ਵਾਪਸ ਦਿਖਣਗੇ ਕਿ ਇਸੇ ਤਰੀਕੇ ਰਹਿਣਗੇ?
ਮੈਂ ਇੱਕ ਗੱਲ ਤੁਹਾਨੂੰ ਦੱਸਦਾ, ਇਹ ਲੋਕ ਜਿੱਤ ਕੇ ਵੀ ਹਾਰੇ ਆ, ਅਸੀਂ ਹਾਰ ਕੇ ਵੀ ਜਿੱਤੇ ਆ। ਉਹਦਾ ਕਾਰਨ ਮੈਂ ਤੁਹਾਨੂੰ ਦੱਸਦਾ, ਦੋ ਹਜ਼ਾਰ ਬਾਈ ਤੋਂ ਪਹਿਲਾਂ ਜਿੰਨੀਆਂ ਇਲੈਕਸ਼ਨਾਂ ਬਾਈ ਇਲੈਕਸ਼ਨ ਹੋਈਆਂ, ਆਮ ਆਦਮੀ ਪਾਰਟੀ ਦੀ ਜ਼ਮਾਨਤ ਜ਼ਬਤ ਹੁੰਦੀ ਰਹੀ ਆ। ਥੋੜਾ ਜਿਹਾ ਰਿਕਾਰਡ ਕੱਢ ਕੇ ਦੇਖ ਲਿਓ, ਬੀਜੇਪੀ ਨੂੰ ਪੰਤਾਲੀ ਹਜ਼ਾਰ ਦੇ ਕਰੀਬ ਐਮਪੀ ਦੇ ਵਿੱਚ ਵੋਟਾਂ ਪਈਆਂ ਸੀ। ਅੱਜ ਬੀਜੇਪੀ ਕਿੱਥੇ ਖੜੀ ਆ, ਅਸੀਂ ਕਿੱਥੇ ਖੜੇ ਆ, ਇਸ ਗੱਲ ਨੂੰ ਜੇ ਆਮ ਆਦਮੀ ਪਾਰਟੀ ਸਮਝਣ ਨੂੰ ਤਿਆਰ ਨਹੀਂ ਹੈ। ਔਰ ਜੇ ਸਵਾ ਤਿੰਨ ਸਾਲ ਉਹਨੇ ਕੋਈ ਕੰਮ ਕੀਤਾ ਹੁੰਦਾ ਤੇ ਜੋ ਅੱਜ ਹਾਲਾਤ ਇਸ ਵੈਸਟ ਇਲੈਕਸ਼ਨ ਦੇ ਵਿੱਚ ਪੁਲਿਸ ਦੇ ਆ, ਜੋ ਸਿਵਲ ਐਡਮਿਨਿਸਟ੍ਰੇਸ਼ਨ ਦੇ ਆ, ਮੈਨੂੰ ਨਹੀਂ ਲੱਗਦਾ ਕੋਈ ਇਹੋ ਜਿਹਾ ਮਹਿਕਮਾ ਛੱਡਿਆ ਹੁੰਦਾ। ਲੋਕੀ ਫਿਰ ਉੱਦਾਂ ਹੀ ਵੋਟਾਂ ਪਾਉਂਦੇ, ਫਿਰ ਤਾਂ ਵੈਸੇ ਹੀ ਲੋਕਾਂ ਨੂੰ ਵੋਟਾਂ ਪਾਉਣੀਆਂ ਚਾਹੀਦੀਆਂ ਸੀ। ਲੇਕਿਨ ਜੋ ਇਹਨਾਂ ਦੇ ਹਾਲਾਤ ਹੋਏ ਔਰ ਅੱਜ ਤੱਕ ਵੀ ਮੈਨੂੰ ਲੱਗਦਾ ਇਹ ਕੱਲ ਤੱਕ ਵੀ ਇਹਨਾਂ ਦੀ ਪੁਲਿਸ ਤੇ ਬਾਕੀ ਡਿਪਾਰਟਮੈਂਟ ਸੁੱਤੇ ਨਹੀਂ। ਔਰ ਅੱਜ ਵੀ VOTING ਜਦੋਂ ਕਾਊਂਟਿੰਗ ਹੋ ਰਹੀ ਸੀ ਤੇ ਅਫਸਰਾਂ ਦੇ ਚਿਹਰੇ ਬਿਲਕੁਲ ਪੀਲੇ ਹੋਏ ਪਏ ਸੀ, ਕਿਤੇ ਇਹ ਨਾ ਹੋਵੇ ਵੀ ਸਰਕਾਰ ਹਾਰ ਜਾਵੇ। ਇਹ ਮੈਨੂੰ ਐ ਲੱਗਦਾ ਵੀ ਸਰਕਾਰ ਜਿੱਤ ਕੇ ਵੀ ਹਾਰੀ ਆ ਔਰ ਅਸੀਂ ਹਾਰ ਕੇ ਵੀ ਜਿੱਤੇ ਆ, ਕਿਉਂਕਿ ਫਾਈਟ ਜਿਹੜੀ ਆ ਉਹ ਫਾਈਟ ਬਹੁਤ ਵਧੀਆ ਹੋਈ ਆ। ਮੈਨੂੰ ਨਹੀਂ ਲੱਗਦਾ, ਤੁਸੀਂ ਰਿਕਾਰਡ ਕੱਢ ਕੇ ਦੇਖ ਲਿਓ, ਕੋਈ ਬਾਈ ਇਲੈਕਸ਼ਨ ਦੇ ਵਿੱਚ ਇਹੋ ਜੀ ਫਾਈਟ ਹੋਈ ਹੋਵੇ।
ਪਰ ਪ੍ਰਗਟ ਜੀ, ਫਾਈਟ ਜਿਹੜੀ ਇੰਟਰਨਲ ਫਾਈਟ ਹੈ ਉਹਦਾ ਜ਼ਿਕਰ ਹੋ ਰਿਹਾ। ਬਿਲਕੁਲ ਤੁਸੀਂ ਸਰਕਾਰ ਨਾਲ ਬਹੁਤ ਵਧੀਆ ਲੜੇ ਹੋ, ਇੰਟਰਨਲ ਫਾਈਟ ਦਾ ਜ਼ਿਕਰ ਕਰ ਰਹੇ ਹਾਂ।
ਇੰਟਰਨਲ ਕੋਈ ਫਾਈਟ ਨਹੀਂ ਹੈ।
ਤੁਸੀਂ ਬਹੁਤ ਵਧੀਆ ਬੋਲਦੇ ਹੋ ਟਰਮੇ ਨਾਲ, ਤਾਂ ਇਸ ਚੀਜ਼ ਨੂੰ ਕੰਪਲੀਟ ਕਰੋ।
ਕੋਈ- ਕੋਈ- ਮੈਂ ਕਹਿੰਦਾ ਕੋਈ ਇੰਟਰਨਲ ਫਾਈਟ ਨਹੀਂ ਹੈ।
ਉਹ ਤੁਸੀਂ ਸਾਰੀ ਦਿਹਾੜੀ ਲਾ ਲਿਓ ਇੰਟਰਨਲ ਫਾਈਟ ਤੇ ਆਪਣੇ ਚੈਨਲਾਂ ਤੇ ਜਾ ਕੇ।
ਬਿਲਕੁਲ ਅਸੀਂ ਫਾਈਟ
ਵਾਪਸ ਦਿਖਣਗੇ ਕਿ ਇਸੇ ਤਰੀਕੇ ਰਹਿਣਗੇ?
ਮੈਂ ਇੱਕ ਗੱਲ ਤੁਹਾਨੂੰ ਦੱਸਦਾ, ਇਹ ਲੋਕ ਜਿੱਤ ਕੇ ਵੀ ਹਾਰੇ ਆ, ਅਸੀਂ ਹਾਰ ਕੇ ਵੀ ਜਿੱਤੇ ਆ। ਉਹਦਾ ਕਾਰਨ ਮੈਂ ਤੁਹਾਨੂੰ ਦੱਸਦਾ, ਦੋ ਹਜ਼ਾਰ ਬਾਈ ਤੋਂ ਪਹਿਲਾਂ ਜਿੰਨੀਆਂ ਇਲੈਕਸ਼ਨਾਂ ਬਾਈ ਇਲੈਕਸ਼ਨ ਹੋਈਆਂ, ਆਮ ਆਦਮੀ ਪਾਰਟੀ ਦੀ ਜ਼ਮਾਨਤ ਜ਼ਬਤ ਹੁੰਦੀ ਰਹੀ ਆ। ਥੋੜਾ ਜਿਹਾ ਰਿਕਾਰਡ ਕੱਢ ਕੇ ਦੇਖ ਲਿਓ, ਬੀਜੇਪੀ ਨੂੰ ਪੰਤਾਲੀ ਹਜ਼ਾਰ ਦੇ ਕਰੀਬ ਐਮਪੀ ਦੇ ਵਿੱਚ ਵੋਟਾਂ ਪਈਆਂ ਸੀ। ਅੱਜ ਬੀਜੇਪੀ ਕਿੱਥੇ ਖੜੀ ਆ, ਅਸੀਂ ਕਿੱਥੇ ਖੜੇ ਆ, ਇਸ ਗੱਲ ਨੂੰ ਜੇ ਆਮ ਆਦਮੀ ਪਾਰਟੀ ਸਮਝਣ ਨੂੰ ਤਿਆਰ ਨਹੀਂ ਹੈ। ਔਰ ਜੇ ਸਵਾ ਤਿੰਨ ਸਾਲ ਉਹਨੇ ਕੋਈ ਕੰਮ ਕੀਤਾ ਹੁੰਦਾ ਤੇ ਜੋ ਅੱਜ ਹਾਲਾਤ ਇਸ ਵੈਸਟ ਇਲੈਕਸ਼ਨ ਦੇ ਵਿੱਚ ਪੁਲਿਸ ਦੇ ਆ, ਜੋ ਸਿਵਲ ਐਡਮਿਨਿਸਟ੍ਰੇਸ਼ਨ ਦੇ ਆ, ਮੈਨੂੰ ਨਹੀਂ ਲੱਗਦਾ ਕੋਈ ਇਹੋ ਜਿਹਾ ਮਹਿਕਮਾ ਛੱਡਿਆ ਹੁੰਦਾ। ਲੋਕੀ ਫਿਰ ਉੱਦਾਂ ਹੀ ਵੋਟਾਂ ਪਾਉਂਦੇ, ਫਿਰ ਤਾਂ ਵੈਸੇ ਹੀ ਲੋਕਾਂ ਨੂੰ ਵੋਟਾਂ ਪਾਉਣੀਆਂ ਚਾਹੀਦੀਆਂ ਸੀ। ਲੇਕਿਨ ਜੋ ਇਹਨਾਂ ਦੇ ਹਾਲਾਤ ਹੋਏ ਔਰ ਅੱਜ ਤੱਕ ਵੀ ਮੈਨੂੰ ਲੱਗਦਾ ਇਹ ਕੱਲ ਤੱਕ ਵੀ ਇਹਨਾਂ ਦੀ ਪੁਲਿਸ ਤੇ ਬਾਕੀ ਡਿਪਾਰਟਮੈਂਟ ਸੁੱਤੇ ਨਹੀਂ। ਔਰ ਅੱਜ ਵੀ VOTING ਜਦੋਂ ਕਾਊਂਟਿੰਗ ਹੋ ਰਹੀ ਸੀ ਤੇ ਅਫਸਰਾਂ ਦੇ ਚਿਹਰੇ ਬਿਲਕੁਲ ਪੀਲੇ ਹੋਏ ਪਏ ਸੀ, ਕਿਤੇ ਇਹ ਨਾ ਹੋਵੇ ਵੀ ਸਰਕਾਰ ਹਾਰ ਜਾਵੇ। ਇਹ ਮੈਨੂੰ ਐ ਲੱਗਦਾ ਵੀ ਸਰਕਾਰ ਜਿੱਤ ਕੇ ਵੀ ਹਾਰੀ ਆ ਔਰ ਅਸੀਂ ਹਾਰ ਕੇ ਵੀ ਜਿੱਤੇ ਆ, ਕਿਉਂਕਿ ਫਾਈਟ ਜਿਹੜੀ ਆ, ਉਹ ਫਾਈਟ ਬਹੁਤ ਵਧੀਆ ਹੋਈ ਆ। ਮੈਨੂੰ ਨਹੀਂ ਲੱਗਦਾ, ਤੁਸੀਂ ਰਿਕਾਰਡ ਕੱਢ ਕੇ ਦੇਖ ਲਿਓ, ਕੋਈ ਬਾਈ ਇਲੈਕਸ਼ਨ ਦੇ ਵਿੱਚ ਇਹੋ ਜੀ ਫਾਈਟ ਹੋਈ ਹੋਵੇ।
ਪਰ ਪ੍ਰਗਟ ਜੀ, ਫਾਈਟ ਜਿਹੜੀ ਇੰਟਰਨਲ ਫਾਈਟ ਹੈ, ਉਹਦਾ ਜ਼ਿਕਰ ਹੋ ਰਿਹਾ। ਬਿਲਕੁਲ ਤੁਸੀਂ ਸਰਕਾਰ ਨਾਲ ਬਹੁਤ ਵਧੀਆ ਲੜੇ ਹੋ, ਇੰਟਰਨਲ ਫਾਈਟ ਦਾ ਜ਼ਿਕਰ ਕਰ ਰਹੇ ਹੋ।
ਇੰਟਰਨਲ ਕੋਈ ਫਾਈਟ ਨਹੀਂ ਹੈ।
ਤੁਸੀਂ ਬਹੁਤ ਵਧੀਆ ਬੋਲਦੇ ਹੋ ਟਰਮੇ ਨਾਲ, ਤਾਂ ਇਸ ਚੀਜ਼ ਨੂੰ ਕੰਪਲੀਟ ਕਰੋ।
ਕੋਈ- ਕੋਈ- ਮੈਂ ਕਹਿੰਦਾ ਕੋਈ ਇੰਟਰਨਲ ਫਾਈਟ ਨਹੀਂ ਹੈ।
ਉਹ ਤੁਸੀਂ ਸਾਰੀ ਦਿਹਾੜੀ ਲਾ ਲਿਓ ਇੰਟਰਨਲ ਫਾਈਟ ਤੇ ਆਪਣੇ ਚੈਨਲਾਂ ਤੇ ਜਾ ਕੇ।
ਬਿਲਕੁਲ ਅਸੀਂ ਫਾਈਟ